ਗੱਲੇ ਕਰ ਰਹੇ ਆ ਜਨਾਬ ਤੁਸੀਂ ਫਿਰ ਦਿੱਤੇ ਹੋਗੇ ਦੋਨ ਵਾਲੀ ਗੱਦੀ ਗੱਲ ਹੋਵੇ ਫਿਰ ਦਿੱਤੇ ਹੋ ਰਹੇ ਤੁਸੀਂ ਦੋਨ ਵਾਲੀ ਗੱਦੀ ਗੱਲ ਹੋਵੇ ਦੁਕਾਨਦਾਰ ਆ ਗਈ ਜਿਹੜੇ 28 ਸੈਕਟਰ ਦੇ ਦੁਕਾਨਦਾਰ ਸੀਗੇ ਉਹਨਾਂ ਨੇ ਆ ਕੇ ਮੀਡੀਆ ਕਰਮੀਆਂ ਨਾਲ ਬਤਮੀਗੀ ਦਿੱਤੀ ਤੱਕਾ ਮੁਕਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿਰਦ ਦੁਕਾਨਦਾਰ ਤੇ ਕੰਮ ਕਰਤਾ ਵਾ ਉਹਦੇ ਵੱਲੋਂ ਬਤਮੀਗੀ ਕੀਤੀ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸਾੜੂ ਦੇ ਨਸ਼ੇ ਦੇ ਵਿੱਚ ਉਸਨੇ ਮਹਿਲਾ ਦੇ ਉੱਤੇ ਹੱਥ ਟਿੱਕਣ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ ਰੋਕਿਆ ਗਿਆ ਪੁਲਿਸਾਈ ਪੁਲਿਸ ਨੇ ਸਾਨੂੰ ਖਾਣੇ ਲਈ ਆਇਆ ਪਹਿਲਾਂ ਬਿਠਾਇਆ ਗਿਆ ਉਦੋਂ ਅੱਧਾ ਘੰਟਾ ਬਿਠਾਇਆ ਗਿਆ ਇਹ ਟਾਈਮ ਹੁੰਦਾ ਪੌਣਾ ਘੰਟਾ 1 ਘੰਟੇ ਤੱਕ ਪਹੁੰਚ ਗਿਆ ਔਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਅਸੀਂ ਮੀਡੀਆ ਦੇ ਆਂ ਸਾਰੇ ਅਸੀਂ ਅਲੱਗ-ਅਲੱਗ ਕੰਮਾਂ ਦੇ ਪੱਤਰਕਾਰ ਆ ਉਹ ਕਹਿੰਦੇ ਕੋਈ ਨਵੀਂ ਤੁਸੀਂ ਪੱਤਰਕਾਰ ਹੋ ਸਾਡੇ ਹੱਕ ਜਿਹੜਾ ਤੁਸੀਂ ਖਬਰਾਂ ਚਲਾਉਨੇ ਹੋ ਇਹ

ਹਾਂ ਜੀ ਸਰ ਨਾਮ ਲਿਖ ਲਿਆ ਅਸੀਂ ਆਪ ਖੜੇ ਆਪ ਬਾਈ ਸਾਹਿਬ ਖੜ ਜਾ ਇੱਕ ਮਿੰਟ ਰੁਕੋ ਬਾਈ ਚੈੱਕ ਕਰ ਬੰਦਾ ਨਾ ਪੱਜ ਰਿਹਾ ਜਿਹੜਾ ਪਾਸੇ ਸਰ ਹਮ ਖੜੇ ਆ ਜਿਵੇਂ ਉਹ ਮਾਰਕੀਟ ਗਾੜੀ ਵੈਕ ਕਰ ਰਹਾ ਦਾ ਬੰਦਾ ਠੀਕ ਹੈ ਜਾਂ ਇਹ ਇਹ ਲੜਕਾ ਹੈ ਇਹ ਵਾ ਕੈਪ ਵਾਲਾ ਕੈਮਰੇਮ ਦੇਖਤੇ ਤਾਂ ਮੈਂ ਬੋਲਤਾ ਹੀ ਨਹੀਂ ਇੱਕ ਮਿੰਟ ਇੱਕ ਮਿੰਟ ਹੋ ਗਿਆ ਬਾਤ ਕਰ ਰਹਾ ਹਾਂ ਬਾਤ ਕਰ ਰਹਾ ਨਹੀਂ ਬਾਤ ਆਪ ਕੋ ਬੈਕ ਕਰ ਰਹਾ ਗਾੜੀ ਕਿਹੜਕ ਨਹੀਂ ਇਸ ਕੋ ਹਾਰਨ ਦੇ ਰਹਾ ਰੋਟੇ ਨੂੰ ਇਸ ਨੇ ਹਾਰਨ ਮਾਰੇ ਆ ਔਰ ਉਸ ਕੋ ਬੋਲ ਰਹਾ ਹੈ ਅਗੇ ਕਰ ਲੈ ਉਹ ਬਾਡੀ ਬੈਕ ਕਰਾ ਹਮੇਂ ਚੀਜ਼ ਨਹੀਂ ਇਹ ਕਾ ਕਿ ਬੜਾ ਗਾੜੀ ਕਰਾ ਰਿਹਾ ਉਹ ਮੂਵਮੈਂਟ ਰੋਗ ਦੋ ਮਿੰਟ ਰੋਗ ਦੋ ਮਿੰਟ ਤੋਂ ਬੋਲ ਰਿਹਾ ਉਹ ਮੇਰੇ ਆਪ ਦੇਖ ਰਿਹਾ ਉਹ ਦੇਖ ਰਿਹਾ ਠੀਕ ਹੈ ਜਾਓਗੇ ਦੋ ਮਿੰਟ ਰੋਗੇ ਉਹ ਮੇਰੇ ਦੇ

और गलत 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 मार्केट में हम हाँ तो आप तो आप तो मार्के तो तो बंदे क्यों बोले अब बोलना पड़ेगा ना बंदों तो तो के लिए अरे मैडम जी आपके लिए आपके मम्मी आएंगे पापा आएंगे वो हमारा मार्केट का लड़का है कौन सा लड़का है कौन सा लड़का है वो झगड़ा नाम लिखो सबका नाम लिख दो ऐसे कैसे लिख दो जिसके साथ कंप्लेंट है कॉल पुलिस हम लोग हमारे बंदों ने करी अगर गलती होती ना कॉल ही गलते हमारे बंदे ठीक है आप यहीं पे हाँ कोई नहीं बयान सभी के लिखे जाएंगे ਨੇ ਠੀਕ ਹੈ ਅੱਜ ਚੰਡੀਗੜ੍ਹ ਦੇ ਸੈਕਟਰ 22ਏ ਦੇ ਵਿੱਚ ਜਿੱਥੇ ਡੋਮੀਨੋਜ਼ ਦੇ ਕੋਲ ਮਾਰਕੀਟ ਆ ਉੱਥੇ মিডিਆ ਦੇ ਕੁਝ ਸਾਥੀ ਖੜੇ ਸੀਗੇ ਗੱਲਾਂਬਾਤਾਂ ਕਰ ਰਹੇ ਸੀਗੇ ਉਹ ਦੌਰਾਨ ਇੱਕ ਦੁਕਾਨਦਾਰ ਦੇ ਵਿੱਚ ਕੰਮ ਕਰਨ ਵਾਲਾ ਮੁੰਡਾ ਮੋਟਰਹੇਲ ਤੇ ਆਉਂਦਾ ਤੇ ਉਹ ਹਾਰਨ ਮਾਰਦਾ ਇਧਰ মিডিਆ ਕਰਮੀ ਵੱਲੋਂ ਇੱਕ ਜਿਹੜਾ ਜੀ ਨਿਊਜ਼ ਦਾ মিডিਆ ਕਰਮੀ ਦਾ ਮੁਲਾਜ਼ਮ ਆ ਉਹਨੇ ਕਿਹਾ ਕਿ ਥੋੜਾ ਜਿਹਾ ਹਾਰਨਾਮ ਕੀ ਹੋਇਆ ਉਹਦੇ ਨਾਲ ਉਸਨੇ ਬਤਨੀ ਕੀਤੀ মিডিਆ ਕਰਮੀ ਨਾਲ ਤੇ ਉਸ ਤੋਂ ਬਾਅਦ ਉੱਥੇ ਦੁਕਾਨਦਾਰ ਆ ਗਏ ਜਿਹੜੇ 28 ਸੈਕਟਰ ਦੇ ਦੁਕਾਨਦਾਰ ਸੀਗੇ ਉਹਨਾਂ ਨੇ ਆ ਕੇ মিডিਆ ਕਰਮੀਆਂ ਨਾਲ ਬਤਮੀਜੀ ਕੀਤੀ ਤੱਕਾ ਮੁਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੇ ਹੀ ਇੱਕ ਸਾਥੀ মিডিਆ ਮਹਿਲਾ ਜੀਗੇ ਤੇ ਉਹਦੇ ਨਾਲ ਉਸ ਦੁਕਾਨਦਾਰ ਦੇ ਵੱਲੋਂ ਜਿਹੜਾ ਦੁਕਾਨਦਾਰ ਤੇ ਕੰਮ ਕਰਦਾ ਵਾ ਉਹਦੇ ਵੱਲੋਂ ਬਤਮੀਜੀ ਕੀਤੀ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ ਉਸ ਨੂੰ ਰੋਕਿਆ ਗਿਆ ਰੋਕਣ ਤੋਂ ਬਾਅਦ ਵੀ ਉਹ ਉਸਨੇ ਬਹਿਸ ਫਿਰਿਆ ਕੀਤਾ ਉਸ ਤੋਂ ਬਾਅਦ ਅਸੀਂ ਪੀਸੀਆਰ ਨੂੰ ਕਾਲ ਕੀਤੀ ਜਦੋਂ ਪੀਸੀਆਰ 10-15 ਮਿੰਟ ਬਾਅਦ ਪੀਸੀਆਰ ਦੀ ਟੀਮ ਪਹੁੰਚੀ ਹੈ ਦੋ ਵਾਰ ਕਾਲ ਕਰਨ ਤੋਂ ਬਾਅਦ ਪੀਸੀਆਰ ਦੀ ਟੀਮ ਪਹੁੰਚੀ ਹੈ ਉਸ ਤੋਂ ਸਾਰੀ ਗੱਲ ਵਾਦੀ ਉਸ ਤੋਂ ਬਾਅਦ ਦੁਕਾਨਦਾਰ ਵੱਲੋਂ ਉਹ ਇੱਕ ਸ਼ਖਸ ਦੇ ਇੱਕ ਅੰਕਲ ਜੋ ਜੋ ਬਜ਼ੁਰਗ ਸੀਗਾ ਉਹ ਦੋਨੋਂ ਦੁਕਾਨਦਾਰਾਂ ਵੱਲੋਂ ਉੱਥੇ ਜਿਹੜੇ ਪੀਸੀਆਰ ਦੇ ਮਹਿਲਾ ਕਰਮਚਾਰੀ ਸੀਗੇ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਗਈ ਉਸ ਤੋਂ ਬਦਤਮੀਜ਼ੀ ਕਰਨ ਤੋਂ ਬਾਅਦ ਜਦੋਂ ਪੀਸੀਆਰ ਦੇ ਵੱਸ ਦੀ ਗੱਲ ਨਹੀਂ ਰਹੀ ਉਹਨਾਂ ਨੇ ਅੱਗੇ ਪੁਲਿਸ ਨੂੰ ਕਾਲ ਕੀਤੀ ਵੀ ਤੁਸੀਂ ਆਓ ਜਿੰਨੇ ਟਾਈਮ ਤੱਕ ਪੁਲਿਸ ਆ ਰਹੀ ਸੀਗੀ ਉਹ ਸਾਰੀ ਵੀਡੀਓ ਬਕਾਇਦਾ ਬਣਾਈ ਗਈ ਹੈ ਸਾਡੇ ਵੱਲੋਂ ਉੱਥੇ ਜਦੋਂ ਪੀਸੀਆਰ ਦਾ ਹੱਥੋਂ ਗੱਲ ਬਸ ਬਾਹਰ ਹੋਈ ਤਾਂ ਮੁਲਾਜ਼ਮ ਆਏ ਜਦੋਂ ਪੀਸੀਆਰ ਜਦੋਂ ਪੁਲਿਸ ਮੁਲਾਜ਼ਮ ਆਏ ਉਹ ਤੇ 26 ਸੈਕਟਰ ਦੇ ਸੈਕਟਰ 26 ਦੀ ਪੁਸਤਾਨ ਜਿਹੜੀ ਆ ਉਹ ਆਏ ਉੱਥੇ ਅਸ਼wini ਸ਼ਰਮਾ ਤੇ ਇੱਕ ਸਜਿੰ ਉਹ ਆਏ ਨਾਲ ਇੱਕ ਉਹਨਾਂ ਦੇ ਨਾਲ ਡਰਾਈਵਰ ਸੀਗਾ ਉਹ ਆਏ ਉਹਨਾਂ ਨੇ ਆ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਸਾਹਮਣੇ ਵੀ ਲੜਾਈ ਹੋਈ ਆ ਇਸ ਦੌਰਾਨ ਅਸੀਂ ਜਦੋਂ ਪੀਸੀਆਰ ਜਾਣਾ ਸੀਗਾ ਜਦੋਂ ਪੀਸੀਆਰ ਦੀ ਟੀਮ ਸੀਗੀ ਤੇ ਪੰਜਾਬ ਪੁਲਿਸ ਦੀ ਟੀਮ ਸੌਰੀ ਚੰਡੀਗੜ੍ਹ ਦੀ ਪੁਲਿਸ ਨੇ ਉੱਥੇ ਆਉਣਾ ਸੀਗਾ ਉਸ ਦੌਰਾਨ ਪੂਰੀ ਅਸੀਂ ਕਹਿ ਰਹੇ ਸੀ ਉਹ ਬੰਦਾ ਭੱਜੂਗਾ ਉਹ ਬੰਦਾ ਭੱਜੂਗਾ ਜਿਸ ਨੇ ਡਰਿੰਕ ਕੀਤੀ ਹੋਈ ਸੀ ਧਾਰੂ ਦੇ ਨਸ਼ੇ ਦੇ ਵਿੱਚ ਉਸ ਨੇ ਮਹਿਲਾ ਦੇ ਉੱਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ ਰੋਕਿਆ ਗਿਆ ਪਰ ਉਹ ਉਹਨਾਂ ਨੇ ਭਜਾ ਦਿੱਤਾ ਗਿਆ ਅਸੀਂ ਪੀਸੀਆਰ ਨੂੰ ਕਿਹਾ ਵੀ ਉਹ ਭੱਜੂਗਾ ਪੀਸੀਆਰ ਦੀ ਟੀਮ ਕਹਿੰਦੀ ਹੈ ਵੀ ਕੋਈ ਨਾ ਅਸੀਂ ਘਰੋਂ ਚੱਕ ਲਿਆਵਾਂਗੇ ਉਸ ਤੋਂ ਬਾਅਦ ਚ ਗੱਲ ਕੀ ਹੋਈ ਉਸ ਤੋਂ ਬਾਅਦ ਪੁਲਿਸ ਆਈ ਪੁਲਿਸ ਨੇ ਸਾਨੂੰ ਥਾਣੇ ਲਿਆਇਆ ਤੇ ਅਸੀਂ ਥਾਣੇ ਗਏ ਥਾਣੇ ਪੂਰੀ ਗੱਲਬਾਤ ਕੀਤੀ ਵੀ ਇਦਾਂ ਕਰਕੇ ਸਰ ਆ ਗੱਲਬਾਤ ਹੋਈ ਆ ਪਰ ਉਥੇ ਸਾਡਾ ਸਾਨੂੰ 15-20 ਮਿੰਟ ਪਹਿਲਾਂ ਬਿਠਾਇਆ ਗਿਆ ਉਦੋਂ ਬਾਅਦ ਅੱਧਾ ਘੰਟਾ ਬਿਠਾਇਆ ਗਿਆ ਇਹ ਟਾਈਮ ਹੁੰਦਾ ਹੁੰਦਾ ਪੌਣਾ ਘੰਟਾ 1 ਘੰਟੇ ਤੱਕ ਪਹੁੰਚ ਗਿਆ ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅਸੀਂ ਕਿਹਾ ਵੀ ਉਹ ਬੰਦਾ ਬੁਲਾਓ ਉਹ ਕਹਿੰਦੇ ਉਹ ਬੰਦਾ ਤਾਂ ਸੇਰ ਹੀ ਆਊਗਾ ਜਿਸ ਨੇ ਸ਼ਰਾਬ ਕੀਤੀ ਇਹ ਸਾਡੀ ਮੰਗ ਸੀਗੀ ਮੈਡੀਕਲ ਕਰੋ ਉਹਨਾਂ ਨੇ ਨਾ ਮੈਡੀਕਲ ਕਰਵਾਇਆ ਮੈਡੀਕਲ ਤਾਂ ਕਰਵਾਉਂਦੇ ਜੋ ਭੱਜੇ ਉਦੋਂ ਦੌਰਾਨ ਉੱਥੇ ਜਦੋਂ ਬਾਹਰ ਆ ਕੇ ਸਾਰੀ ਗੱਲ ਉਹ ਤੇ ਇੱਕ ਮੈਡਮ ਦਸ਼ਵੀਰ ਕੌਰ ਜੀ ਨੇ ਉਹਨਾਂ ਨੇ ਵੀ ਸਾਨੂੰ ਇਹ ਕਿਹਾ ਵੀ ਚਲੋ ਕੁਝ ਨਿੰਦਿਆ ਸੌਰੀ ਕਰੋ ਸੌਰੀ ਫੀਲ ਕਰੋ ਉਹ ਕਰਨਗੇ ਸੌਰੀ ਫੀਲ ਕਰ ਲੈਣਗੇ ਤੁਸੀਂ ਸਮਝੌਤਾ ਕਰੋ ਤੁਸੀਂ ਜਾਓ ਆਪਣੇ ਘਰ ਨੂੰ ਕੋਈ ਨਾ ਇੰਨੀ ਮਾੜੀ ਮੁੱਟੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਅਸੀਂ মিডিਆ ਦੇ ਆ ਸਾਰੇ ਅਸੀਂ ਅਲੱਗ-ਅਲੱਗ ਚੈਨਲਾਂ ਤੋਂ ਪੱਤਰਕਾਰ ਆ ਉਹ ਕਹਿੰਦੇ ਕੋਈ ਨਾ ਵੀਰ ਤੁਸੀਂ ਪੱਤਰਕਾਰ ਹੋ ਸਾਡੇ ਹੱਕ ਦੀ ਗੱਲ ਤੁਸੀਂ ਖਬਰਾਂ 'ਚ ਲਾਉਣੀਓ ਇਹ ਉਹ ਮੈਡਮ ਦੇ ਸ਼ਬਦ ਸਨ ਉਸ ਤੋਂ ਬਾਅਦ ਜਦੋਂ ਕਾਵੀ ਟਾਈਮ ਹੋ ਗਿਆ ਸਾਨੂੰ 12:30 ਦਾ ਟਾਈਮ ਹੋ ਗਿਆ ਕਰੀਬ ਕੋਲ ਉੱਥੇ ਖੜਿਆ ਨੂੰ ਉੱਥੇ ਫਿਰ ਵੀ ਜਦੋਂ ਜਿਹੜੀ ਦੂਜੀ ਧਿਰ ਦੀ ਜਿੱਦੇ ਉੱਤੇ ਅਸੀਂ ਇਲਜ਼ਾਮ ਲਾਇਆ ਅਸੀਂ ਖੁਦ ਪੀਸੀਆਰ ਨੂੰ ਕਾਲ ਕੀਤੀ ਪੁਲਿਸ ਸਾਨੂੰ ਖੁਦ ਥਾਣੇ ਦੇ ਵਿੱਚ ਲਿਆ ਕੇ ਬਿਠਾ ਕੇ 1 ਘੰਟਾ ਬਿਠਾਈ ਰੱਖਿਆ ਉਸ ਤੋਂ ਬਾਅਦ ਜਦੋਂ ਨਾ ਸੁਣਵਾਈ ਹੋਈ ਸਾਨੂੰ ਸਾਨੂੰ ਕਹਤਾ ਵੀ ਐਪਲੀਕੇਸ਼ਨ ਲਿਖੋ ਐਪਲੀਕੇਸ਼ਨ ਦਿੱਤੀ ਹੈ ਐਪਲੀਕੇਸ਼ਨ ਦੇਣ ਤੋਂ ਬਾਅਦ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉੱਥੇ ਜੋ ਅੰਕਲ ਜਿਸ ਨੇ ਮੈਲਾ ਪੱਤਰਕਾਰ ਦੇ ਨਾਲ ਬਤਮੀਜੀ ਕੀਤੀ ਸਾਡੇ ਨਾਲ ਬਤਮੀਜੀ ਕੀਤੀ ਸਾਰੇ ਪੱਤਰਕਾਰ ਨਾਲ ਬਤਮੀਜੀ ਕੀਤੀ ਉਸ ਦੇਤੇ ਕੋਈ ਕਾਰਵਾਈ ਨਹੀਂ ਕੀਤੀ ਉਸ ਨੇ ਪੁਲਿਸ ਮੁਲਾਜ਼ਮ ਐਸਆਈ ਇਸ ਆਪਣਾ ਕਨਸਟੇਬਲ ਤੇ ਦੋ ਪੁਲਿਸ ਮੁਲਾਜ਼ਮ ਹੋਰ ਮੈਲਾ ਮੈਲਾ ਐਸਆਈ ਉਹ ਵੀ ਉੱਥੇ ਮੌਜੂਦ ਸਨ ਉਹਨਾਂ ਦੇ ਸਾਹਮਣੇ ਉਹਨਾਂ ਸਾਨੂੰ ਧਮਕੀ ਦਿੱਤੀ ਆ ਵੀ ਤੁਸੀਂ ਬਾਹਰ ਮਿਲੋ ਖਾਨੇਦਾਰਾਂ ਨੇ ਉਸਨੇ ਫਿਰ ਵੀ ਅਰੈਸਟ ਕਰਨਿਆ ਅਰੈਸਟ ਨਹੀਂ ਕੀਤਾ ਉਸ ਤੋਂ ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਕਿਹਾ ਕਿ ਤੁਸੀਂ ਕੱਲ ਸ਼ਾਮ ਨੂੰ ਆਓ 5 ਵਜੇ 5 ਵਜੇ ਬਹਿ ਕੇ ਆਪਾਂ ਗੱਲਬਾਤ ਕਰਦੇ ਆ ਇਹ ਬਦਮਿਜੀ ਦੀ ਜਿਹੜੀ ਘਟਨਾ ਵਾ ਇਹ 24 ਤਰੀਕ ਰਾਤ ਨੂੰ 9:30 ਤੋਂ 10:00 ਦੇ ਕਰੀਬ-ਕਰੀਬ ਦੇ ਵਿੱਚ ਵਿੱਚ ਦੀ ਘਟਨਾ ਵਾ ਤੋਂ ਮੰਨੋ ਆਲਮੋਸਟ 9:30 ਤੋਂ 10:00 ਦੇ ਵਿੱਚ ਵਿੱਚ ਦੀ ਘਟਨਾ ਉਸ ਟਾਈਮ ਤੋਂ ਲੈ ਕੇ ਹੁਣ ਰਾਤ 21 ਤਰੀਕ ਹੋ ਚੁੱਕੀ ਆ ਰਾਤ ਦੇ 1:30 ਵਜੇ ਚੁੱਕੀ ਆ ਪਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਸਿਰਫ ਇੱਕ ਕਿਹਾ ਵੀ ਐਪਲੀਕੇਸ਼ਨ ਦੇ ਦਿਓ ਐਪਲੀਕੇਸ਼ਨ ਦੇਣ ਤੋਂ ਬਾਅਦ ਅਸੀਂ ਸੁਣਵਾਈ ਕਰਾਂਗੇ ਅਸੀਂ ਸਾਡੀ ਮੰਗ ਇਹ ਸੀ ਕਿ ਉਸ ਜਿਹੜਾ ਮਲਾਜ਼ਮ ਆ ਜਿਹਦੀ ਦੁਕਾਨ ਦੇ ਉੱਤੇ ਉਹ ਕੰਮ ਕਰਦਾ ਸਾਡੇ ਕੋਲ ਬਕਾਇਦਾ ਵੀਡੀਓ ਵੀ ਹੈਗੀ ਆ ਉਹ ਜਿਸ ਦੁਕਾਨ ਦੇ ਵਿੱਚ ਗੱਲ ਹੈ ਉਸ ਦੁਕਾਨਦਾਰ ਜਿਹੜਾ ਅੰਕਲ ਦੂਜਾ ਮੁਲਜ਼ਮ ਆ ਜਿਹਨੇ ਬਦਮੀਗੀ ਕੀਤੀ ਆ ਉਸ ਦੀ ਦੁਕਾਨ ਦੇ ਵਿੱਚੋਂ ਗੱਲੇ ਦੇ ਵਿੱਚੋਂ ਪੈਸੇ ਕੱਢਦਾ ਗੱਲੇ ਦੇ ਵਿੱਚ ਪੈਸੇ ਪਾ ਰਿਹਾ ਉਹ ਵੀ ਸਾਡੇ ਕੋਲ ਬਕਾਇਦਾ ਵੀਡੀਓ ਵੀ ਆ ਅਸੀਂ ਉਸ ਨੂੰ ਕਿਹਾ ਵੀ ਉਹ ਦੁਕਾਨਦਾਰ ਉਸ ਦੇ ਉੱਤੇ ਕੰਮ ਕਰਦਾ ਅਸੀਂ ਉਸ ਨੂੰ ਪਹਿਲਾਂ ਵੀ ਕਈ ਵਾਰ ਦੇਖਿਆ ਸੀ ਉਸ ਮਾਰਕੀਟ 'ਚ ਅਕਸਰ ਅਸੀਂ ਆਉਂਦੇ ਜਾਂਦੇ ਰਹਿੰਦੇ ਆ ਉਸ ਦੁਕਾਨ ਦੇ ਵਿੱਚ ਉਹ ਕਈ ਵਾਰ ਕੰਮ ਕਰਦਾ ਦੇਖਿਆ ਤੇ ਉਹ ਕਹਿੰਦਾ ਉਹ ਜਦ ਪੁਲਿਸ ਨੇ ਉਹਨੂੰ ਪੁੱਛਿਆ ਵੀ ਹਾਂ ਤੁਹਾਡੀ ਦੁਕਾਨ ਤੇ ਕੰਮ ਕਰਦਾ ਉਹ ਕਹਿੰਦਾ ਸਾਡੀ ਦੁਕਾਨ ਤੇ ਕੰਮ ਨਹੀਂ ਕਰਦਾ ਬਾਹਰ ਕਿੱਦ ਦਾ ਬੰਦਾ ਉਹ ਉਹ ਪੁਲਿਸ ਵਾਲੇ ਸਾਨੂੰ ਕਹਿ ਰਿਹਾ ਵੀ ਹਾਂ ਉਹ ਤਾਂ ਇਹ ਗੱਲ ਕਹਿ ਰਿਹਾ ਪੁਲਿਸ ਕੀ ਹੁਣ ਪੁਲਿਸ ਇਦਾਂ ਉਹ ਸਾਡੇ ਬਿਆਨ ਲੈ ਕੇ ਵੀ ਉਹ ਕਹਿੰਦੇ ਵੀ ਇਦਾਂ ਸਾਡੀ ਦੁਕਾਨ ਤੇ ਕੰਮ ਨਹੀਂ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੁੰਦੀ